ਕਿੰਨਾ ਤੁਹਾਡਾ?
ਕੁਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਸਹੁਰਿਆਂ ਦਾ ਪਿੰਡ ਸੱਕਿਆਂ ਵਾਲਿਆ ਤੇ ਪੇਕਿਆਂ ਦਾ ਪਿੰਡ ਨਾਗੋਕੇ ਆ।
ਕੀ ਗੱਲ ਹੋਈ ਹੈ ਜਿਹੜਾ ਤੁਸੀਂ ਅੱਜ ਖਡੂਰ ਸਾਹਿਬ ਹਸਪੀਟਲ ਆਏ ਹੋ?
ਮੈਨੂੰ ਮਤਲਬ ਮੇਰੇ ਸਹੁਰੇ ਪਰਿਵਾਰ ਨੇ ਮਾਰ ਕੁੱਟ ਕੇ ਤੇ ਪੈਲੀ ਦੇ ਵਿੱਚ ਸੁੱਟ ਦਿੱਤਾ ਤੇ ਮੇਰੇ ਭਰਾ ਨੂੰ ਇੱਦਾਂ ਫੋਨ ਕਰਕੇ ਗੁਆਂਢੀਆਂ ਨੇ ਸੱਦਿਆ ਤੇ ਉਹ ਮੈਨੂੰ ਪੁਲਿਸ ਦੇ ਨਾਲ ਚੁੱਕ ਕੇ ਲਿਆਏ। ਮੈਨੂੰ ਅਧਮਰੀ ਹਾਲਤ ਦੇ ਵਿੱਚ ਮੈਨੂੰ ਚੁੱਕ ਕੇ ਲਿਆਏ ਉਹ। ਮੇਰੀਆਂ ਉਂਗਲਾਂ ਵਗੈਰਾ ਸਾਰੀਆਂ, ਮੇਰੇ ਲੱਤਾਂ 'ਤੇ ਪਤਾ ਨਹੀਂ ਕੀ ਕੁਛ ਮਾਰ ਕੇ ਮੈਨੂੰ ਪੈਲੀ ਦੇ ਵਿੱਚ ਸੁੱਟ ਗਏ, ਝੋਨੇ ਦੇ ਵਿੱਚ। ਮੈਂ ਘਰ ਤੋਂ ਵਾਹਵਾ 4 ਕਿਲੋਮੀਟਰ, 5-4।
ਕਾਹਦੀ ਗੱਲ ਤੁਹਾਨੂੰ ਕੁੱਟਿਆ ਕਰਦੇ?
ਮੈਂ ਘਰ ਦੇ ਵਿੱਚ ਇਹ ਮੇਰੀ ਜਿਹੜੇ ਹਸਬੈਂਡ ਆ, ਮੇਰੇ ਸੱਸ ਸਹੁਰਾ ਵਾ, ਸਾਰਾ ਪਰਿਵਾਰ ਇਹ ਰਲ ਕੇ ਵਿਆਹ ਇਹਨਾਂ ਨੇ ਆਪਣੇ ਬੇਟੇ ਦੀ ਕੋਈ ਦੂਜੀ ਜਨਾਨੀ ਰੱਖ ਕੇ ਦਿੱਤੀ ਆ। ਮੈਨੂੰ ਇਹ ਮਤਲਬ 15 ਸਾਲਾਂ ਤੋਂ ਦਾਜ ਦਹੇਜ ਲਈ ਤੰਗ ਕਰਦੇ ਸੀ ਤੇ ਮੈਨੂੰ ਕਹਿੰਦੇ ਸੀ ਕਿ ਪੈਸੇ ਲਿਆ ਜਾਂ ਕੁਛ ਲਿਆ। ਮੈਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਕਰਕੇ ਮੈਂ ਇੱਦਾਂ ਪੈਸੇ ਵੀ ਇਹਨਾਂ ਨੂੰ ਕਈ ਵਾਰ ਲਿਆਣ ਕੇ ਦਿੱਤੇ ਆਪਣੇ ਮਾਂ ਪਿਓ ਕੋਲ। ਤੇ ਇਹਨਾਂ ਨੇ ਬਾਅਦ ਵਿੱਚ ਜਦੋਂ ਮੈਂ ਇਹਨਾਂ ਦੀ ਨਹੀਂ ਸੁਣੀ ਤੇ ਇਹ ਸੋਚਦੇ ਕਿ ਹੁਣ ਪੈਸੇ ਲਾਏ ਤੇ ਇਹਨਾਂ ਨੇ ਦੂਜੀ ਜਨਾਨੀ ਮਤਲਬ ਇੱਦਾਂ ਚੱਕਰ ਦੇ ਵਿੱਚ ਫਸਾ ਕੇ ਆਂਦੇ ਕਿ ਹੁਣ ਇਹ ਪੈਸੇ ਨਹੀਂ ਦਿੰਦੀ, ਇਹਨੂੰ ਹੀ ਕੱਢ ਦੇਣਾ।
ਇਹਦੇ ਅਕੋਰਡਿੰਗ ਤੁਸੀਂ ਕੋਈ ਪ੍ਰਸ਼ਾਸਨ ਨੂੰ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਮੈਂ ਬਹੁਤ ਦਰਖਾਸਤਾਂ ਦਿੱਤੀਆਂ। ਮੈਂ SHO, SSP, ਬੱਚੇ ਵੀ ਮੇਰੇ ਕੋਲ ਮੇਰੇ ਖੋਹੇ ਗਏ।
ਕਿੰਨੇ ਬੱਚੇ ਤੁਹਾਡੇ?
ਮੇਰੀ ਬੇਟੀ ਆ 14 ਸਾਲਾਂ ਦੀ, ਮੇਰੀ ਬੇਟੀ ਆ, 10 ਸਾਲਾਂ ਦਾ ਮੇਰਾ ਬੇਟਾ।
ਹੁਣ ਕਿੱਥੇ ਬੱਚੇ ਤੁਹਾਡੇ?
ਬੱਚੇ ਪਤਾ ਨਹੀਂ ਕਿੱਥੇ ਆ। ਇੱਦਾਂ ਹੀ ਲੈ ਕੇ ਮੈਂ ਅੱਗੇ ਵੀ ਬਾਲ ਵਿਭਾਗ 'ਚ ਜਾ ਕੇ ਤੇ ਬੱਚੇ ਮਸਾਂ ਆਪਣੀ ਹਿਰਾਸਤ 'ਚ ਲਿਆਂਦੇ। ਹੁਣ ਫੇਰ ਉਹ ਬੱਚੇ ਲੈ ਕੇ ਤੇ ਚਲੇ ਗਏ, ਆਂਦੇ ਪਤਾ ਕਰ ਲਓ, ਅਸੀਂ ਨਹੀਂ ਦੱਸਣਾ ਬੱਚੇ ਕਿੱਥੇ ਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਨੂੰ ਇਨਸਾਫ ਚਾਹੀਦਾ।
ਇਹਨਾਂ ਦਾ ਕਿਹੜਾ ਪਿੰਡ ਹੈ?
ਅਮਰਜੀਤ ਕੌਰ। ਨਾਗੋਕੇ।
ਤੁਹਾਡੀ ਖਡੂਰ ਸਾਹਿਬ ਬੇਟੀ ਨਾਲ ਕੋਈ ਗੱਲਬਾਤ ਹੋਈ ਖਡੂਰ ਸਾਹਿਬ?
ਕੁੜੀ ਮੇਰੀ ਵਿਆਹੀ ਨੂੰ 15 ਸਾਲ ਹੋ ਗਏ ਆ। ਸੱਕਿਆਂ ਵਾਲ ਵਿਆਹੀ ਸੀ, ਸੱਕਿਆਂ ਵਾਲ ਵਿਆਹੀ ਸੀ ਤੇ ਉੱਥੇ 15 ਸਾਲ ਹੋ ਗਏ, 15 ਸਾਲ ਹੋ ਗਏ। ਇੱਦਾਂ ਹੀ ਕਦੀ ਝਗੜਾ ਹੋ ਗਿਆ, ਕਦੀ ਨਾ ਹੋ ਗਿਆ, ਕਦੀ ਕਿਸੇ ਵੀ ਤਰ੍ਹਾਂ ਦੇ ਕਰਕੇ ਅਸੀਂ ਇਹੋ ਸੋਚਦੇ ਹਾਂ ਕਿ ਚੱਲ ਅੱਛਾ ਟਾਈਮ ਚੱਲਦਾ ਵਾ, ਪਰ ਉਹਨਾਂ ਦਾ ਬਾਹਰ ਕੋਈ ਸੰਬੰਧ ਹੋਊਗਾ, ਉਹ ਕੁੜੀ ਨੂੰ ਘਰੋਂ ਕੱਢਣਾ ਚਾਹੁੰਦੇ ਸੀ। ਪਰ ਅਸੀਂ ਮੁੜ ਘੋੜ ਉੱਥੇ, ਮੁੜ ਘੋੜ ਉੱਥੇ ਰੱਖਦੇ ਹਾਂ ਵੀ ਚੱਲ ਅੱਛਾ ਕੋਈ ਨਹੀਂ, ਅੱਜ ਘਰ ਝਗੜਾ ਵਾ, ਕੱਲ੍ਹ ਫਿਰ ਹਟ ਜੂਗਾ। ਪਰ ਇਹ 15 ਸਾਲ ਹੋ ਗਿਆ ਕਿ ਧੱਕੇ ਖਾਂਦੀ, ਕਦੀ ਕੁਛ ਕਦੀ ਕੁਛ ਕਰਦੇ ਸੀ, ਕਦੀ ਕੋਈ ਮਾਰ ਕੁੱਟ ਵੀ ਕੀਤੀ। ਪਹਿਲੋਂ ਵੀ ਪਰਚਾ ਇੱਕ ਹੋਇਆ ਵਾ, ਪਰ ਉਦੋਂ ਫਿਰ ਅਸੀਂ ਮੰਨ ਗਏ ਕਿ ਚੱਲ ਅੱਛਾ ਕੋਈ ਗੱਲ ਨਹੀਂ। ਹੁਣ ਫਿਰ ਉਹਨਾਂ ਨੇ ਉੱਦਾਂ ਹੀ ਬੱਚੇ ਖੋਹ ਲਏ ਆ, ਬੱਚੇ ਲੈ ਗਏ ਖੋਹ ਕੇ, ਸੱਸ ਲੈ ਗਈ ਆ ਤੇ ਮਗਰੋਂ ਪ੍ਰਾਹੁਣਾ ਤੇ ਉਹ ਆਏ ਆ ਤੇ ਉਹਨਾਂ ਨੇ ਕੁੱਟਮਾਰ ਕਰਕੇ ਤੇ ਪੈਲੀਆਂ 'ਚ ਸੁੱਟ ਦਿੱਤੀ। ਸਾਨੂੰ ਲਾਗੋਂ ਕਿਸੇ ਨੇ ਫੋਨ ਕੀਤਾ ਕਿ ਤੁਹਾਡੀ ਕੁੜੀ ਪੈਲੀਆਂ 'ਚ ਪਈ ਆ, ਤੇ ਅਸੀਂ ਪੈਲੀਆਂ 'ਚ ਗਏ ਆ। ਉੱਥੇ ਫਿਰ ਪੁਲਿਸ ਵੀ ਗਈ ਆ, ਪੁਲਿਸ ਨੇ ਹੀ ਚੁੱਕਿਆ, ਨਾਲ ਹੀ ਸਾਡੇ ਪੁਲਿਸ ਚਲੀ ਗਈ। ਜਦੋਂ ਅਸੀਂ ਗਏ ਆ, ਮਗਰੇ ਸਾਡੇ ਪੁਲਿਸ ਚਲੀ ਗਈ ਤੇ ਉਹਨਾਂ ਨੇ ਹੀ ਚੁੱਕਿਆ। ਚੁੱਕ ਕੇ ਅਸੀਂ ਮੀਆਂਵਿੰਡ ਆਂਦਾ ਵਾ, ਮੀਆਂਵਿੰਡ ਵਾਲਿਆਂ ਨੇ ਰੈਫਰ ਕਰ ਦਿੱਤਾ ਵਾ। ਉਹਨਾਂ ਰੈਫਰ ਕੀਤਾ ਵਾ ਕਿ ਤੁਸੀਂ ਖਡੂਰ ਸਾਹਿਬ ਲੈ ਜਾਓ।
ਤੇ ਖਡੂਰ ਸਾਹਿਬ ਆਏ ਹਾਂ। ਖਡੂਰ ਸਾਹਿਬ ਆਣ ਕੇ ਤੇ ਇੱਥੇ ਆਣ ਕੇ ਉਹਨਾਂ ਟੀਕਾ ਟਾਕਾ ਲਾਇਆ ਤੇ ਨਾਲੀ ਨੂਲੀ ਪਾਈ, ਨੱਕ ਜਾਵੇ ਤੇ ਫਿਰ ਇਹ ਬੋਲੀ ਦੰਦਲ ਪਈ, ਗੁੰਮ ਹੋਈ ਸੀ।
ਇੱਕ ਜਿਹੜਾ ਸਕੀਆ ਵਾਲੀ ਪਿੰਡ ਤੋਂ ਜਿਹੜੀ ਰਾਤੀ ਕੁੜੀ ਨੂੰ ਲਿਆਂਦਾ, ਜਿਹੜੀ ਖੇਤਾਂ 'ਚ ਡਿੱਗੀ ਪਈ ਹੈ, ਸਾਰਾ ਪੂਰਾ ਕੀ ਮਾਮਲਾ ਸਰ?
ਇਹ ਆਪਸ ਵਿੱਚ ਮੀਆਂ ਬੀਬੀ ਦਾ ਘਰੇਲੂ ਝਗੜਾ। ਇਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਵੀ ਇਸ ਤਰ੍ਹਾਂ ਲੇਡੀ ਨੂੰ ਕੁੱਟਮਾਰ ਹੋਈ ਆ। ਅਸੀਂ ਉੱਥੇ ਗਏ ਹਾਂ ਮੌਕੇ ਤੇ, ਘਰ ਦੇ ਬਾਹਰ ਹੀ ਇਹਦੇ ਖੇਤ ਆ ਜਿੱਥੇ ਲੜਕੀ ਪਈ ਸੀ ਤੇ ਬਾਕੀ ਸੱਟ ਤੇ ਕੋਈ ਨਹੀਂ ਲੱਗੀ ਉਹਦੇ। ਬਾਕੀ ਰਾਤ ਉਹਨੂੰ ਹਸਪਤਾਲ ਉਹਦੇ ਪਰਿਵਾਰਕ ਮੈਂਬਰ ਵੀ ਆ ਗਏ ਸੀ, ਦਾਖਲ ਕਰਾਇਆ ਸੀ ਤੇ ਮੁੜ ਕੇ ਡਾਕਟਰ ਸਾਹਿਬ ਨੇ ਦਾਖਲ ਕਰ ਲਿਆ ਸੀ ਖਡੂਰ ਸਾਹਿਬ ਹਸਪਤਾਲ। ਉੱਥੇ ਉਹਦਾ ਇਲਾਜ ਚੱਲ ਰਿਹਾ ਵਾ। ਸੱਟ ਉਹਦੇ ਕੋਈ ਨਹੀਂ ਲੱਗੀ, ਮੀਆਂ ਬੀਬੀ ਦਾ ਝਗੜਾ ਵਾ, ਸੱਸ ਸਹੁਰੇ ਨਾਲ ਘਰ ਦੇ ਨਾਲ ਝਗੜਾ ਵਾ। ਬਾਕੀ ਵੈਰੀਫਾਈ ਕਰ ਰਹੇ ਆ, ਜੋ ਸਾਹਮਣੇ ਆਏਗਾ ਦੇਖ ਲਾਂਗੇ।
ਸਰ ਸਰ, ਉਹ ਕਹਿ ਰਹੇ ਮੈਨੂੰ ਵਾਲਾਂ ਤੋਂ ਖਿੱਚ ਕੇ ਜਿਹੜਾ ਖੇਤਾਂ ਵੱਲ ਨੂੰ ਖੜਿਆ, ਮੇਰੇ ਵਾਲਾਂ ਦੀ ਖਿੱਚ ਧੂ ਕੀਤੀ।
ਮੀਆਂ ਬੀਬੀ ਲੜੇ ਆਪਸ ਵਿੱਚ, ਬਾਕੀ ਵੈਰੀਫਾਈ ਕਰ ਲੈਂਦੇ ਹਾਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਅਸੀਂ ਐਮਐਲਆਰ ਕੋਈ ਨਹੀਂ ਆਈ ਜੀ, ਐਮਐਲਆਰ ਆ ਜਾਂਦੀ ਹੈ ਜੀ। ਬਾਕੀ ਮੇਰੇ ਐਸਆਈ ਸਾਹਿਬ ਗਏ ਆ ਜੀ ਸਟੇਟਮੈਂਟ ਲਿਖਣ ਵਾਸਤੇ ਜੀ। ਜਿਹੜੀ ਕਾਰਵਾਈ ਬਣਦੀ ਅਸੀਂ ਕਰਾਂਗੇ ਜੀ।